ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਲਵਪ੍ਰੀਤ ਕੌਰ ਹਾਜ਼ਰ ਹਾਂ। ਪੂਜਾ ਸੈਣੀ ਦੁਆਰਾ ਲਿਖਿਆ ਗਿਆ ਨਾਵਲ ਅਰਮਾਨਾਂ ਦਾ ਕਤਲ ਦਾ ਭਾਗ 6ਵਾਂ ਲੈ ਕੇ। ਆਓ ਆਪਾਂ ਸ਼ੁਰੂ ਕਰਦੇ ਹਾਂ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਕਰ ਦਿਓ ਜੀ ਤੇ ਜੇਕਰ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਇਹ ਲੋਕ ਸ਼ੁਰੂ ਤੋਂ ਹੀ ਬੰਤ ਦੇ ਵੈਰੀ ਰਹੇ ਆ। ਤੁਸੀਂ ਸਮਝਦਾਰੀ ਨਾਲ ਕੰਮ ਲਓ। ਜਦ ਬੰਤ ਆਇਆ ਘਰੇ ਕੁਝ ਨਾ ਕਿਹੋ ਤੇ ਭੋਲੇ ਤੇ ਜੱਸੀ ਚਲੇ ਗਏ। ਬੰਤ ਦੁਪਹਿਰ ਨੂੰ ਹੀ ਪੀ ਕੇ ਆ ਗਿਆ ਤੇ ਮੰਦਾ ਬੋਲ ਜੀਤੀ ਨੂੰ ਡਿੱਗਦਾ ਢਹਿੰਦਾ ਲਾਡੋ ਨੂੰ ਚੁੱਕ ਹੱਟੀ ਵੱਲ ਤੁਰ ਪਿਆ। ਜੀਤੀ ਨੇ ਮਨਾ ਵੀ ਕੀਤਾ, ਪਰ ਸ਼ਰਾਬ ਦੇ ਨਸ਼ੇ 'ਚ ਲਾਡੋ ਨੂੰ ਚੁੱਕਦਾ ਸੁੱਟਦਾ ਹੱਟੀ ਲੈ ਗਿਆ। ਲਾਡੋ ਨੇ ਕਹਿਤਾ, ਅੱਜ ਭੋਲਾ ਚਾਚਾ ਵੀ ਆਇਆ ਸੀ। ਇਹ ਸੁਣ ਬੰਤ ਹੋਰ ਗੰਦਮੰਦ ਬਕਦਾ ਘਰ ਆ ਗਿਆ ਤੇ ਜੀਤੀ ਨੂੰ ਬਾਲਾਂ ਤੋਂ ਫੜ ਮਾਰਨ ਲੱਗਾ। ਇੰਨੇ ਨੂੰ ਬਾਪੂ ਜੀ ਨੇ ਵਿੱਚ ਵਿਚਾਲਾ ਕਰ ਬੰਤ ਨੂੰ ਦੂਰ ਕੀਤਾ। ਬੰਤ ਤੇ ਕਾਫੀ ਮੰਦੇ ਬੋਲ ਬੋਲੇ। ਹੁਣ ਰੋਜ਼ ਦੀ ਗੱਲ ਹੋ ਗਈ। ਬੰਤ ਦੇ ਦਿਮਾਗ ਵਿੱਚ ਗੱਲ ਘਰ ਕਰ ਗਈ ਸੀ। ਉਹ ਬਾਪੂ ਜੀ ਤੇ ਜੀਤੀ ਨੂੰ ਮੰਦੇ ਬੋਲ ਬੋਲਦਾ ਤੇ ਬੰਤ ਸਾਰਾ ਦਿਨ ਸ਼ਰਾਬ 'ਚ ਉਲਝਿਆ ਰਹਿੰਦਾ। 2 ਮਹੀਨੇ ਹੋ ਗਏ, ਹੁਣ ਲਾਡੋ ਦਾ ਜਨਮ ਦਿਨ ਸੀ। ਨਿੱਕੇ ਤੇ ਨਿੰਮੀ ਹੋਣਾਂ ਲਈ ਕਾਫੀ ਕੱਪੜੇ ਭੇਜੇ ਸਨ, ਜੋ ਵੱਡਾ ਤੇ ਉਸਦੀ ਘਰਵਾਲੀ ਦੇਣ ਆ ਗਏ ਤੇ ਜੀਤੀ ਨੂੰ ਆਖਣ ਲੱਗੇ, ਮਨਾਉਣਾ ਨਹੀਂ ਜਨਮ ਦਿਨ? ਕਿੱਥੇ ਆ ਬੰਤ? ਜੀਤੀ ਨੇ ਕਾਫੀ ਸਹਿਣਸ਼ੀਲਤਾ ਰੱਖੀ, ਪਰ ਵਾਰ-ਵਾਰ ਭਰਜਾਈ ਦੇ ਉਕਸਾਉਣ ਤੇ ਕਹਿ ਦਿੱਤਾ ਕਿ ਸਭ ਤੁਹਾਡਾ ਕੀਤਾ, ਪੀ ਕੇ ਕਿਤੇ ਡਿੱਗਿਆ ਹੋਵੇਗਾ। ਤੁਸੀਂ ਦੱਸੋ ਕਿਵੇਂ ਆਏ ਹੋ ਦੀਦੀ? ਬੰਤ ਤਾਂ ਪਤਾ ਨਹੀਂ ਕਦ ਆਵੇ, ਬਾਪੂ ਜੀ ਨੂੰ ਬੁਲਾ ਲਿਓ। ਆ ਕੱਪੜੇ ਭੇਜੇ ਆ ਨਿੱਕੇ ਨੇ ਲਾਡੋ ਦੇ ਜਨਮ ਦਿਨ ਤੇ, ਨਾਲੇ ਨਿੰਮੀ ਨੇ, ਦੇਖ ਲਾ। ਜੀਤੀ ਬੋਲੀ, ਬਥੇਰੇ ਕੱਪੜੇ ਨੇ ਲਾਡੋ ਕੋਲ ਤਾਂ, ਤੁਸੀਂ ਜੀਣ ਦਿਓ ਬੰਤ ਨੂੰ। ਤੁਸੀਂ ਫਿਰ ਗਲਤ ਰਾਹ ਪਾਤਾ। ਨਾਲੇ ਬਾਪੂ ਜੀ ਕਹਿੰਦੇ ਉਹ ਨਹੀਂ ਮਿਲਣਾ ਚਾਹੁੰਦੇ, ਜਾਓ ਤੁਸੀਂ, ਬਹੁਤ ਜ਼ਿਆਦਾ। ਜੀਤੀ ਨੇ ਗੱਲਾਂ-ਗੱਲਾਂ 'ਚ ਬੇਇੱਜ਼ਤ ਕਰ ਦਿੱਤਾ। ਵੱਡਾ ਤੇ ਭਰਜਾਈ ਬੁੜਬੁੜਾਉਂਦੇ ਬਾਹਰ ਨਿਕਲ ਗਏ। ਜੀਤੀ ਨੇ ਕੱਪੜੇ ਚੁੱਕ ਢੋਲ ਤੇ ਰੱਖਤੇ ਤੇ ਬਾਪੂ ਜੀ ਨੂੰ ਆਵਾਜ਼ ਦਿੱਤੀ ਕਿ ਬੰਤ ਨੂੰ ਦੇਖ ਹੁਣ। ਬੰਤ ਬਾਹਰ ਹੀ ਪਸ਼ੂਆਂ ਦੇ ਹਾਲੇ ਕੋਲ ਸ਼ਰਾਬ ਨਾਲ ਰੱਜਿਆ ਬੈਠਾ ਸੀ ਤੇ ਕੋਲ ਇੱਕ ਥੈਲੇ 'ਚ ਕੁਝ ਸਮਾਨ ਸੀ ਜੋ ਲਾਡੋ ਲਈ ਲੈ ਕੇ ਆਇਆ ਸੀ। ਬੰਤ ਨੂੰ ਸਹਾਰਾ ਦੇ ਬਾਪੂ ਜੀ ਅੰਦਰ ਲੈ ਆਏ ਤੇ ਕੁਰਸੀ ਤੇ ਬਿਠਾ ਬੋਲਣ ਲੱਗੇ। ਜੀਤੀ ਹੁਣ ਬੰਤ ਨੂੰ ਕੁਝ ਨਹੀਂ ਆਖਦੀ ਸੀ। ਦੋਹਾਂ ਵਿੱਚ ਬਹੁਤ ਦੂਰੀਆਂ ਆ ਗਈਆਂ ਸਨ। ਜੀਤੀ ਨੇ ਲਾਡੋ ਨੂੰ ਸਵਾ ਬੰਤ ਦਾ ਥੈਲਾ ਫੋਲਿਆ ਤੇ ਵਿੱਚ ਕਾਫੀ ਪੈਸੇ ਤੇ ਖਿਡੌਣੇ ਸਨ। ਜੀਤੀ ਬਾਪੂ ਜੀ ਕੋਲ ਗਈ ਤੇ ਆਖਣ ਲੱਗੀ, ਬਾਪੂ ਜੀ, ਬੰਤ ਕੋਲ ਦੇਖੋ ਕਿੰਨੇ ਪੈਸੇ ਸਨ, ਪਤਾ ਨਹੀਂ ਕਿੱਥੋਂ ਆਏ, ਕੀ ਕੀਤਾ। ਬਾਪੂ ਜੀ ਬੋਲੇ, ਉਸ ਨੂੰ ਹੋਸ਼ ਨਹੀਂ, ਸਵੇਰੇ ਪੁੱਛ ਲਾਂਗੇ। ਪਰ ਸਵੇਰ ਹੁੰਦੇ ਹੀ ਬੰਤ ਖਤਮ ਹੋ ਚੁੱਕਾ ਸੀ। ਜੀਤੀ ਦਾ ਸੁਹਾਗ ਦੁਨੀਆ ਨੂੰ ਅਲਵਿਦਾ ਆਖ ਗਿਆ ਸੀ। ਘਰ ਵੈਣ ਪੈ ਰਹੇ ਸਨ ਤੇ ਸਭ ਸਕੇ ਸ਼ਰੀਕ ਇਕੱਠੇ ਹੋ ਰਹੇ ਸਨ। ਸਭ ਆਖ ਰਹੇ ਸਨ, ਬਹੁਤ ਅੱਤ ਚੁੱਕੀ ਸੀ, ਸ਼ਰਾਬੀ ਬਣ ਗਿਆ ਸੀ। ਪਰ ਵੱਡਾ ਤੇ ਭਰਜਾਈ ਗੱਲ-ਗੱਲ ਵਿੱਚ ਕਹਿ ਰਹੇ ਸਨ, ਲਾਡੋ ਹੀ ਮਨਹੂਸ ਆ, ਪਹਿਲਾਂ ਭਾਈ ਅੱਡ ਕਰਵਾਤੇ, ਹੁਣ ਬਾਪ ਨੂੰ ਖਾ ਗਈ। ਜਨਮ ਦਿਨ ਵਾਲੇ ਦਿਨ ਜੀਤੀ ਵਾਰ-ਵਾਰ ਲਾਡੋ ਨੂੰ ਕਲਾਵੇ ਵਿੱਚ ਲੈ ਰਹੀ ਸੀ। ਲਾਸ਼ ਚੁੱਕ ਸਟੋਰ 'ਚ ਰਖਾ ਦਿੱਤੀ ਕਿ ਛੋਟਾ ਭਾਈ ਆਊ, ਫਿਰ ਸੰਸਕਾਰ ਹੋਣਗੇ। ਜੀਤੀ ਦੇ ਬਾਪੂ ਜੀ ਕੁਝ ਬੋਲਦੇ, ਉਹਨਾਂ ਦੀ ਜ਼ੁਬਾਨ ਬੰਦ ਕਰਨ ਨੂੰ ਕਹਿੰਦੇ। ਜੀਤੀ ਦੇ ਦੁੱਖਾਂ ਦਾ ਪਹਾੜ ਟੁੱਟ ਗਿਆ। 3 ਦਿਨ ਬਾਅਦ ਸੰਸਕਾਰ ਕੀਤਾ, ਪਰ ਜੀਤੀ ਦੀ ਜ਼ਿੰਦਗੀ 3 ਦਿਨ 'ਚ ਹੀ ਬਦਲ ਗਈ। ਚਾਹੇ ਸ਼ਰਾਬੀ ਸੀ, ਪਰ ਸਿਰ ਦਾ ਤਾਜ ਸੀ, ਲੋਕਾਂ ਨੂੰ ਡਰ ਸੀ। ਭਰੀ ਜਵਾਨੀ 'ਚ ਜੀਤੀ ਵਿਧਵਾ ਹੋ ਗਈ। ਪਿੰਡ 'ਚ ਲੋਕ ਤਰ੍ਹਾਂ ਤਰ੍ਹਾਂ ਦੀਆਂ ਸਲਾਹਾਂ ਕਰਨ ਲੱਗੇ। ਜੀਤੀ ਦੇ ਮਾਪੇ ਆਏ ਤੇ ਜੀਤੀ ਨੂੰ ਨਾਲ ਲਿਜਾਣ ਦੀ ਗੱਲ ਕੀਤੀ, ਪਰ ਬਾਪੂ ਜੀ ਨੇ ਕਿਹਾ, ਉਹ ਲਾਡੋ ਬਿਨਾਂ ਨਹੀਂ ਰਹਿ ਸਕਦੇ। ਤੁਸੀਂ ਜੀਤੀ ਨੂੰ ਚਾਹੋ ਹੋਰ ਜਗ੍ਹਾ ਬਿਠਾ ਸਕਦੇ ਹੋ, ਪਰ ਲਾਡੋ ਸਾਡੇ ਕੋਲ ਹੀ ਰਹੇਗੀ। ਬਾਪੂ ਜੀ ਦੀ ਗੱਲ ਸੁਣ ਵੱਡੀ ਤੇ ਨਿੰਮੀ ਚੀਕ ਕੇ ਬੋਲਿਆ, ਧੀ ਮਾਂ ਨਾਲ ਹੀ ਚੰਗੀ ਲੱਗਦੀ ਆ, ਲਾਡੋ ਨੂੰ ਲੈ ਜਾਣ ਦਿਓ, ਸਾਨੂੰ ਕੋਈ ਇਤਰਾਜ਼ ਨਹੀਂ, ਤੁਸੀਂ ਚਾਹੇ ਵਿਆਹੋ ਚਾਹੇ ਰੱਖੋ। ਜੀਤੀ ਦੇ ਮਾਪਿਆਂ ਨੇ ਕਿਹਾ, ਸਾਡੀ ਧੀ ਅਸੀਂ ਲੈ ਜਾਂਦੇ ਹਾਂ, ਪਰ ਆਪਣੇ ਪੁੱਤ ਦੀ ਨਿਸ਼ਾਨੀ ਤਾਂ ਤੁਸੀਂ ਸਾਂਭ ਲਓ। ਕੌਣ ਬੇਗਾਨਾ ਪਿਆਰ ਕਰੇਗਾ ਗੈਰ ਦੀ ਔਲਾਦ ਨੂੰ? ਅਸੀਂ ਨਹੀਂ ਲਿਜਾਣੀ, ਕੋਲ ਰੱਖੋ ਪੋਤੀ ਆਪਣੀ। ਫਿਰ ਕੀ ਸੀ, ਜੀਤੀ ਨੇ ਕਿਹਾ, ਮੇਰੀ ਬੱਚੀ ਆ, ਮੈਂ ਪਾਲਾਂਗੀ, ਚਾਹੇ ਜਿਵੇਂ ਵੀ ਪਾਲਾਂ। ਤੁਸੀਂ ਦੋਵੇਂ ਪਰਿਵਾਰ ਮੇਰੀ ਧੀ ਬਾਰੇ ਕੋਈ ਫੈਸਲਾ ਨਾ ਲਓ। ਮੇਰੇ 'ਚ ਦਮ ਹੈ, ਪਾਲ ਸਕਦੀ ਹਾਂ ਤੇ ਰਹਾਂਗੀ ਵੀ ਇਸੇ ਘਰ ਵਿੱਚ, ਮੇਰਾ ਘਰ ਆ, ਮੈਂ ਨਹੀਂ ਜਾਵਾਂਗੀ ਕਿਤੇ, ਕਹਿ ਰੋ ਪਈ। ਬਾਪੂ ਜੀ ਨੇ ਜੀਤੀ ਦੇ ਸਿਰ ਹੱਥ ਰੱਖ ਕਿਹਾ, ਤੇਰੇ ਜਿਹੀ ਧੀ ਹਰ ਬਾਬੁਲ ਨੂੰ ਦੇਵੇ। ਕਾਸ਼ ਮੇਰੇ ਧੀਆਂ ਹੁੰਦੀਆਂ ਆ ਪੁੱਤਾਂ ਨਾਲੋਂ। ਪਰ ਜੀਤੀ ਦਾ ਪਰਿਵਾਰ ਜੀਤੀ ਦੇ ਫੈਸਲੇ ਤੇ ਰਾਜ਼ੀ ਨਹੀਂ ਸਨ। ਉਹ ਸਭ ਜਾਣਦੇ ਸਨ ਜੀਤੀ ਦੇ ਜੇਠ ਜਠਾਣੀਆਂ ਬਾਰੇ। ਜੀਤੀ ਦੀਆਂ ਗੱਲਾਂ ਸੁਣ ਚਾਰੋਂ ਘੁਸਰ ਘੁਸਰ ਕਰਨ ਲੱਗੇ ਤੇ ਆਖਣ, ਜੀਤੀ, ਤੇਰੀ ਉਮਰ ਅਜੇ ਕੁਝ ਨਹੀਂ, ਸਾਰੀ ਜ਼ਿੰਦਗੀ ਰੰਡਪੁਣਾ ਕਿਵੇਂ ਸਾਂਭੇਂਗੀ? ਤੈਨੂੰ ਪਤਾ ਬਿਨਾਂ ਮਰਦ ਰਹਿਣਾ ਔਖਾ, ਅਸੀਂ ਵੀ ਬਾਹਰ ਚਲੇ ਜਾਣਾ, ਕੌਣ ਤੇਰੀਆਂ ਜ਼ਰੂਰਤਾਂ ਪੂਰੀਆਂ ਕਰੂ? ਜੀਤੀ ਨੇ ਲਾਡੋ ਨੂੰ ਕੁੱਛੜ ਚੁੱਕਿਆ ਤੇ ਅੰਦਰ ਜਾ ਦਰਵਾਜ਼ਾ ਲਾ ਲਿਆ ਤੇ ਬੋਲੀ, ਮੰਮੀ ਡੈਡੀ, ਤੁਸੀਂ ਜਾਓ, ਇਹ ਮੇਰਾ ਘਰ ਆ, ਕਿਤੇ ਨਹੀਂ ਜਾਣਾ ਮੈਂ। ਬਾਪੂ ਜੀ ਹਨ ਮੇਰੇ ਕੋਲ, ਮੇਰੇ ਪਿਤਾ ਜੀ, ਤੇ ਲਾਡੋ ਹੈ ਮੇਰੇ ਕੋਲ ਮੈਨੂੰ ਦੇਖਣ ਲਈ। ਅਜੇ ਬੰਤ ਨੂੰ 4 ਦਿਨ ਹੋਏ ਸਨ, ਚੌਥੇ ਹੀ ਤੇ ਆਹ ਸਭ ਹੋ ਗਿਆ। ਬਾਪੂ ਜੀ ਬੋਲੇ, ਦੇਖੋ ਤੁਸੀਂ ਸਾਰੇ, ਜੀਤੀ ਦਾ ਏਡਾ ਘਰ ਆ, ਜ਼ਮੀਨ ਆ, ਮੇਰਾ ਹਿੱਸਾ ਵੀ ਅਜੇ ਪਿਆ। ਤੁਸੀਂ ਫਿਕਰ ਨਾ ਕਰੋ, ਰਲ ਮਿਲ ਪਲ ਜਾਣੀ ਆ ਕੁੜੀ ਵੀ, ਤੇ ਅਜੇ ਬਹੁਤ ਵਕਤ ਪਿਆ, ਜੇ ਮਨ ਬਦਲ ਗਿਆ ਤਾਂ ਮੈਂ ਵਿਆਹ ਦੇਵਾਂਗਾ ਧੀ ਬਣਾ। ਤੁਸੀਂ ਚੌਧਰੀ ਸਾਹਿਬ ਫਿਕਰ ਨਾ ਕਰੋ, ਨਾਲੇ ਹੁਣ ਭੋਗ ਨੂੰ ਆਇਓ, ਐਵੇਂ ਨਾ ਕੁੜੀ ਨੂੰ ਦੁਖੀ ਕਰਿਓ, ਕਹਿ ਬਾਪੂ ਜੀ ਗਾਟਾ ਭਰ ਬੋਲੇ, ਤੁਸੀਂ ਜਾਓ। ਜੀਤੀ ਦੇ ਮਾਪੇ ਹੱਥ ਜੋੜ ਵਾਪਸ ਆ ਗਏ, ਪਰ ਉਹਨਾਂ ਨੂੰ ਜੀਤੀ ਦੀ ਬਹੁਤ ਗਲਤੀ ਜਾਪ ਰਹੀ ਸੀ। ਵੱਡਾ ਭਰਜਾਈ ਨਿੰਮੀ ਤੇ ਛੋਟਾ ਬਾਪੂ ਜੀ ਨਾਲ ਬਹਿਸਣ ਲੱਗੇ। ਬਾਪੂ ਜੀ, ਲੋਕ ਕੀ ਕਹਿਣਗੇ ਜਦ ਤੁਸੀਂ ਦੋਵੇਂ ਰਹੋਗੇ? ਤੁਸੀਂ ਸਮਝ ਨਹੀਂ ਰਹੇ ਸਾਡੀ ਗੱਲ। ਬਾਪੂ ਜੀ ਬੋਲੇ, ਜੀਤੀ ਮੇਰੀ ਧੀ ਆ, ਮੈਨੂੰ ਪਰਵਾਹ ਨਹੀਂ ਕੌਣ ਕੀ ਕਹਿੰਦਾ, ਰੱਬ ਜਾਣਦਾ। ਤੁਸੀਂ ਜੇ ਚੰਗਾ ਨਹੀਂ ਕਰਨਾ, ਮਾੜਾ ਵੀ ਨਾ ਕਰੋ। ਭੋਗ ਤੱਕ ਵਕਤ ਲੰਘਾ ਦਿਓ, ਫਿਰ ਤੁਹਾਡੀ ਮਰਜ਼ੀ। ਪਹਿਲਾਂ ਵੀ 40 ਸਾਲ ਬੋਲੇ ਹੋ, ਤਦ ਵੀ ਗੁਜ਼ਾਰਾ ਹੁੰਦਾ ਸੀ, ਹੁਣ ਵੀ ਹੋ ਜਾਊ। ਅੱਛਾ ਬਾਪੂ, ਮਰਜ਼ੀ ਆ, ਅਸੀਂ ਕੀ ਲੈਣਾ, ਜਦ ਵੇਚ ਵੱਟ ਚਲੀ ਗਈ ਕਿਸੇ ਨਾਲ, ਫਿਰ ਦੇਖੀਂ, ਕਹਿ ਬਾਹਰ ਨਿਕਲ ਗਏ। ਜੀਤੀ ਗੱਲ ਸੁਣ ਅੰਦਰ ਬੈਠੀ ਫੁੱਟ-ਫੁੱਟ ਰੋ ਰਹੀ ਸੀ। ਉਸ ਦੇ ਅਰਮਾਨਾਂ ਦਾ ਕਤਲ ਹੋ ਗਿਆ ਸੀ। ਉਹ ਬੰਤ ਨੂੰ ਕੋਸ ਰਹੀ ਸੀ, ਪਿਆਰ ਦੀਆਂ ਗੱਲਾਂ ਯਾਦ ਕਰ ਕੁਰਲਾ ਰਹੀ ਸੀ। ਇੰਨੇ ਨੂੰ ਜੱਸੀ ਤੇ ਭੋਲਾ ਆ ਗਏ। ਉਹ ਬਾਪੂ ਜੀ ਕੋਲ ਬੈਠ ਬੰਤ ਦੀਆਂ ਗੱਲਾਂ ਕਰ ਕਰ ਰੋ ਰਹੇ ਸਨ। ਜੱਸੀ ਨੇ ਬਾਪੂ ਜੀ ਨੂੰ ਕਿਹਾ, ਜੀਤੀ ਕਿੱਥੇ ਆ? ਬਾਹਰ ਨਹੀਂ ਆਈ? ਚਲੀ ਗਈ ਉਹ? ਬਾਪੂ ਜੀ ਨੇ ਕਿਹਾ, ਨਹੀਂ, ਅੰਦਰ ਆ, ਜਾ ਮਿਲ ਆ, ਬਹੁਤ ਰੋ ਰਹੀ ਆ। ਅੱਜ ਮੇਰੀ ਔਲਾਦ ਨੇ ਉਸ ਨੂੰ ਬਹੁਤ ਮੰਦਾ ਬੋਲਿਆ। ਤੁਸੀਂ ਸਮਝਾਓ, ਉਹ ਕਿਤੇ ਟੁੱਟ ਨਾ ਜਾਵੇ, ਅਜੇ ਤਾਂ 4 ਦਿਨ ਹੋਏ ਆ। ਜੱਸੀ ਅੰਦਰ ਗਈ, ਜੀਤੀ ਨੂੰ ਗਲ ਲਾ ਤਸੱਲੀਆਂ ਦੇਣ ਲੱਗੀ ਤੇ ਸਮਝਾਉਣ, ਕਿਤੇ ਨਹੀਂ ਜਾਣਾ, ਆਪਣਾ ਘਰ ਸੰਭਾਲ, ਲਾਡੋ ਨੂੰ ਦੇਖ, ਅਜੇ 4 ਸਾਲ ਦੀ ਆ, ਇਸ ਨੂੰ ਪਿਆਰ ਕਰ, ਆਪੇ ਰੱਬ ਨੇ ਕੁਝ ਸੋਚਿਆ ਹੋਣਾ। ਇੰਨੇ ਨੂੰ ਵੱਡਾ ਤੇ ਛੋਟਾ ਵੀ ਆ ਗਏ। ਭੋਲੇ ਨੂੰ ਭੜਕ ਗਏ ਤੇ ਆਖਣ ਲੱਗੇ, ਹੋਰ ਨਾ ਅੱਗ ਲਾਇਓ ਤੁਸੀਂ ਤੀਵੀਂ ਆਦਮੀ, ਜੋ ਹੋਇਆ ਸਭ ਨੂੰ ਪਤਾ, ਤੁਸੀਂ ਜਾਓ, ਹੁਣ ਆਉਣ ਦੀ ਲੋੜ ਨਹੀਂ। ਬਹੁਤ ਬੇਇੱਜ਼ਤੀ ਕੀਤੀ। ਜੀਤੀ ਕੁਝ ਕਹਿੰਦੇ, ਵੱਡੇ ਨੇ ਪਹਿਲਾਂ ਹੀ ਕਹਿਤਾ, ਤੈਨੂੰ ਸੰਭਲ ਕੇ ਰਹਿਣਾ ਪਊ, ਜ਼ੁਬਾਨ ਤੇ ਲਗਾਮ ਲਾ ਕੇ ਜੇ ਇੱਥੇ ਰਹਿਣਾ, ਕਹਿ ਮੁੱਛਾਂ ਤੇ ਵੱਟ ਚਾੜਨ ਲੱਗਾ। ਜੀਤੀ ਅੱਖਾਂ ਨੀਵੀਆਂ ਕਰ ਬੋਲੀ, ਵੀਰ ਜੀ, ਤੁਸੀਂ ਘਰ ਆਇਆਂ ਨੂੰ ਨਾ ਬੋਲਿਆ ਕਰੋ, ਸਾਡੇ ਬਹੁਤ ਦੁੱਖ ਦੇਖਿਆ ਜੱਸੀ ਤੇ ਭੋਲੇ ਵੀਰ ਨੇ। ਹੁਣ ਤੱਕ ਭੋਗ ਤੱਕ ਤਾਂ ਬੰਤ ਦਾ ਜਿਗਰੀ ਦੋਸਤ ਰਹਿਣ ਦਿਓ। ਹੁਣ ਵੱਡਾ ਜੇਠ ਤੇ ਗਵਲਾ ਬੋਲੇ, ਤੂੰ ਅੰਦਰ ਜਾ, ਸਾਨੂੰ ਪਤਾ ਕੀ ਕਰਨਾ ਕੀ ਨਹੀਂ। ਜੀਤੀ ਚੁੱਪ ਕਰ ਅੰਦਰ ਜਾ ਆਪਣੇ ਨਸੀਬ ਨੂੰ ਕੋਸਣ ਲੱਗੀ। ਦੂਜੇ ਪਾਸੇ ਵੱਡਾ ਤੇ ਗਵਲਾ ਜੀਤੀ ਦੇ ਘਰ ਦੀ ਕੀਮਤ ਆਂਕਣ ਲੱਗੇ, ਕੀ ਮੁੱਲ ਪਵੇਗਾ? ਬਾਪੂ ਜੀ ਖੂੰਜੇ 'ਚ ਬੈਠੇ ਤਕਦੀਰ ਨੂੰ ਕੋਸ ਰਹੇ ਸਨ ਕਿ ਕਿਹੋ ਜਿਹੇ ਪੁੱਤ ਜੰਮੇ ਜੋ ਆਪਣੇ ਮਾਸ ਦੇ ਹੀ ਵੈਰੀ ਬਣ ਗਏ। ਆਖਿਰ ਅੱਜ ਬੰਤ ਦਾ ਭੋਗ ਸੀ। ਪੂਰਾ ਪਿੰਡ ਇਕੱਠਾ ਹੋਇਆ ਸੀ। ਭੋਗ ਪੈਣ ਤੇ ਵੱਡੇ ਨੇ ਸਰਪੰਚ ਨੂੰ ਕਿਹਾ ਕਿ ਤੁਸੀਂ ਵਿੱਚ ਪੈ ਜੀਤੀ ਨੂੰ ਸਾਡੇ ਘਰ ਰਹਿਣ ਨੂੰ ਕਹੋ, ਇੱਥੇ ਇਹ ਕਿਵੇਂ ਰਹੇਗੀ? ਰਾਤ ਬਰਾਤ ਲੋੜ ਪੈ ਜਾਵੇ, ਕੌਣ ਆਵੇਗਾ? ਸਰਪੰਚ ਨੇ ਜੀਤੀ ਨੂੰ ਕਿਹਾ, ਤੇਰੇ ਜੇਠ ਠੀਕ ਕਹਿ ਰਹੇ ਆ ਕੁੜੇ, ਜੋ ਉਹ ਤੈਨੂੰ ਘਰੇ ਆਪਣੇ ਰੱਖਣ ਨੂੰ ਤਿਆਰ ਆ, ਤੂੰ ਜਾ, ਇਸ 'ਚ ਹੀ ਲਾਡੋ ਦਾ ਭਵਿੱਖ ਆ। ਪਰ ਜੀਤੀ ਨੇ ਹੌਸਲਾ ਕਰ ਕਿਹਾ, ਨਹੀਂ, ਮੈਂ ਨਹੀਂ ਜਾਣਾ ਕਿਤੇ।
ਮੈਨੂੰ ਸੋਚਣ ਦਾ ਵਕਤ ਚਾਹੀਦਾ। ਏਦਾਂ ਕਿਵੇਂ ਮੈਂ ਰਹਿ ਲਾਂਗੀ? ਕੱਲ੍ਹ ਫਿਰ ਘਰੋਂ ਕੱਢ ਦਿੱਤਾ ਫਿਰ। ਧੀ ਮੇਰੀ ਅੱਜ ਨਿਆਣੀ, ਕੱਲ੍ਹ ਆਈ ਖੜ੍ਹੀ। ਨਹੀਂ, ਮੈਂ ਨਹੀਂ ਅਜੇ ਜਾਣਾ, ਸੋਚ ਲਾਂ। ਸਰਪੰਚ ਨੇ ਕਿਹਾ, ਅਸੀਂ ਫਿਰ ਆਵਾਂਗੇ ਕੁੜੇ, ਜੋ ਹੋਇਆ ਮਾੜਾ ਹੋਇਆ, ਪਰ ਹੁਣ ਅੱਗੇ ਦਾ ਸੋਚ। ਜੀਤੀ ਸਮਝ ਗਈ ਕਿ ਸਰਪੰਚ ਵੀ ਵੀਰੇ ਹੁਣਾਂ ਦੀ ਬੋਲੀ ਬੋਲ ਰਿਹਾ, ਸਭ ਪੈਸੇ ਤੇ ਬੰਤ ਦੀ ਜ਼ਮੀਨ ਲਈ ਹੋ ਰਿਹਾ। ਉਸਨੇ ਬਾਪੂ ਜੀ ਨੂੰ ਕਿਹਾ, ਤੁਸੀਂ ਦੱਸੋ ਮੈਂ ਕੀ ਕਰਾਂ? ਐਵੇਂ ਤਾਂ ਮੇਰਾ ਜੀਣਾ ਔਖਾ ਹੋ ਜਾਊ। ਮੈਂ ਆਪਣਾ ਘਰ ਛੱਡ ਕਿਵੇਂ ਰਹਿ ਲਾਂ? ਉਹਨਾਂ ਘਰ ਮੈਂ ਨਹੀਂ ਜਾਣਾ। ਬਾਪੂ ਜੀ ਨੇ ਸਿਰ ਤੇ ਹੱਥ ਧਰ ਕਿਹਾ, ਵਕਤ ਤੇ ਛੱਡ ਦੇ, ਜੋ ਕਰੂ ਕਰਤਾਰ ਭਲੀ ਕਰੂ। ਕਹਿ ਬਾਪੂ ਜੀ ਬੋਲੇ, ਹੁਣ ਜਾ ਲਾਡੋ ਨੂੰ ਦੇਖ, ਉਹ ਵੀ ਬਿਲਕ ਰਹੀ ਆ, ਉਸ ਨੂੰ ਕੁਝ ਨਹੀਂ ਪਤਾ। ਤੇ ਆਪ ਬਾਪੂ ਜੀ ਕਹਾਣੀਆਂ ਬੁਣਨ ਲੱਗੇ ਤੇ ਆਪਣੇ ਹੀ ਪੁੱਤ ਨੂੰ ਕੋਸਣ। ਸਾਰੀ ਰਾਤ ਐਵੇਂ ਨਿਕਲ ਗਈ। ਅਜੇ ਜੀਤੀ ਦੀ ਅੱਖ ਲੱਗੀ ਹੀ ਸੀ ਕਿ ਉਸ ਨੂੰ ਖੜਕਣ ਸੁਣਾਈ ਦਿੱਤੀ। ਉਹ ਝੱਟ ਉੱਠ ਖਲੋਈ। ਬਾਹਰ ਵੱਡਾ ਤੇ ਗਵਲਾ ਆਏ ਸਨ। ਜੀਤੀ ਨੇ ਬਾਪੂ ਨੂੰ ਆਵਾਜ਼ ਦੇ ਬਾਹਰ ਦਾ ਦਰਵਾਜ਼ਾ ਖੋਲ੍ਹਿਆ ਤੇ ਪੁੱਛਿਆ, ਤੁਸੀਂ ਕਿਵੇਂ ਆਏ? ਵੱਡਾ ਬੋਲਿਆ, ਬਾਪੂ ਜੀ ਕਿੱਥੇ ਆ? ਅਸੀਂ ਬਾਪੂ ਜੀ ਨੂੰ ਲੈਣ ਆਏ ਆ, ਉਹ ਸਾਡੇ ਨਾਲ ਰਹਿਣਗੇ। ਬੁਲਾ ਬਾਪੂ ਜੀ ਨੂੰ। ਬਾਪੂ ਜੀ ਬੋਲੇ, ਕੀ ਰੌਲਾ ਪਾਇਆ ਤੜਕੇ ਹੀ? ਸਵੇਰੇ ਪੀ ਕੇ ਆ ਗਏ ਹੋ? ਦੱਸੋ ਕੀ ਕੰਮ ਆ? ਗਵਲਾ ਬੋਲਿਆ, ਬਾਪੂ ਜੀ ਕੱਪੜੇ ਪਾਓ, ਤੁਸੀਂ ਅੱਜ ਤੋਂ ਘਰ ਰਹਿਣਾ, ਇੱਥੇ ਜੀਤੀ ਨੂੰ ਰਹਿਣ ਦਿਓ ਜੇ ਉਹ ਇਕੱਲੀ ਰਹਿਣਾ ਚਾਹੁੰਦੀ ਆ। ਲੋਕ ਤਰ੍ਹਾਂ ਤਰ੍ਹਾਂ ਦੇ ਸਵਾਲ ਕਰਦੇ ਆ, ਤੁਸੀਂ ਸਾਡੇ ਨਾਲ ਚੱਲੋਗੇ। ਬਾਪੂ ਜੀ। ਚੁੱਪ ਰਹੋ ਦੋਵੇਂ ਤੇ ਜਾਓ, ਮੈਂ ਨਹੀਂ ਜਾਣਾ, ਮੇਰੀ ਲੋੜ ਇੱਥੇ ਜ਼ਿਆਦਾ, ਲਾਡੋ ਨੂੰ ਕੌਣ ਦੇਖੂ? ਵੱਡਾ ਬੋਲਿਆ, ਬਾਪੂ ਚੱਲ ਪਾ, ਹੁਣ ਤੇਰੀ ਉਮਰ ਰਸਲੀਲਾ ਕਰਨ ਦੀ ਨਹੀਂ, ਐਵੇਂ ਲਾਡੋ ਲਾਡੋ ਲਾਈ ਆ। ਇਹ ਤੇ ਇਹਦੀ ਧੀ ਬੰਤ ਨੂੰ ਖਾ ਗਈਆਂ, ਹੁਣ ਤੇਰੀ ਵਾਰੀ ਆ, ਅਸੀਂ ਇਹ ਹੋਣ ਨਹੀਂ ਦੇਣਾ, ਚੱਲ ਸਾਡੇ ਨਾਲ, ਲੋਕ ਭਾਂਤ ਭਾਂਤ ਦੀਆਂ ਗੱਲਾਂ ਕਰਦੇ ਆ। ਬਾਪੂ ਜੀ ਬੋਲੇ, ਕੀ ਬਕਵਾਸ ਕਰ ਰਹੇ ਹੋ? ਮੈਂ ਨਹੀਂ ਜਾਣਾ। ਜੀਤੀ ਇਲਜ਼ਾਮ ਸੁਣ ਸੁੰਨ ਹੋ ਗਈ ਤੇ ਫਿਰ ਗੁੱਸੇ 'ਚ ਬੋਲੀ, ਪਹਿਲਾਂ ਵੱਡੀ ਗੰਦ ਆਖਦੀ ਸੀ ਮੇਰਾ ਬੰਤ ਗਲਤ ਰਾਹੇ ਭੜਕ ਕੇ ਪਾਤਾ, ਤੁਸੀਂ ਉਸ ਨੂੰ ਖਾ ਗਏ ਤੇ ਹੁਣ ਤੁਸੀਂ ਫਿਰ ਆ ਗਏ ਹੋ। ਤੁਸੀਂ ਜੋ ਬੋਲਣਾ ਬੋਲੀ ਜਾਓ, ਮੇਰਾ ਬਾਪੂ ਆ ਜਿਵੇਂ ਬੰਤ ਦੇ ਸੀ। ਜੀਤੀ ਨੇ ਬਾਪੂ ਜੀ ਨੂੰ ਕਿਹਾ, ਬਾਪੂ ਜੀ ਤੁਸੀਂ ਫਿਕਰ ਨਾ ਕਰੋ, ਤੁਹਾਡਾ ਘਰ ਆ, ਕੋਈ ਨਹੀਂ ਜ਼ਬਰਦਸਤੀ ਕਰ ਸਕਦਾ, ਅਸੀਂ ਇੱਥੇ ਰਹਾਂਗੇ। ਜੀਤੀ ਜਦ ਬੋਲ ਰਹੀ ਸੀ ਤਾਂ ਵੱਡਾ ਤੇ ਗਵਲਾ ਵਾਰ-ਵਾਰ ਉਸ ਨੂੰ ਗਲਤ ਕਹਿ ਉਕਸਾ ਰਹੇ ਸਨ। ਉਸ ਦੇ ਨਾਲ ਧੱਕਾ ਮੁੱਕੀ ਵੀ ਉਹ ਉਸ ਨੂੰ ਛੂਹ ਰਹੇ ਸਨ। ਇੰਨੇ ਨੂੰ ਸਰਪੰਚ ਵੀ ਆ ਗਿਆ ਤੇ ਬੋਲਿਆ, ਕੀ ਹੋਇਆ? ਪਿੰਡੋਂ ਫੋਨ ਗਿਆ ਸੀ ਕਿ ਕੁਝ ਹੋਇਆ ਬੰਤ ਘਰ। ਦੱਸੋ। ਵੱਡਾ ਬੋਲਿਆ, ਅਸੀਂ ਇਹਨਾਂ ਦਾ ਹਾਲ ਚਾਲ ਪੁੱਛਣ ਆਏ ਸੀ ਭੋਗ ਮਗਰੋਂ ਅੱਜ ਕਿ ਕੀ ਵਿਚਾਰ ਬਣਿਆ, ਪਰ ਇਹ ਪਤਾ ਨਹੀਂ ਮੰਨਦੇ ਨਹੀਂ, ਤੁਸੀਂ ਸਮਝਾਓ। ਸਰਪੰਚ ਨੇ ਇੱਕੋ ਗੱਲ ਕੀਤੀ, ਬੀਬਾ ਤਿਆਰ ਹੋ, ਸਾਡਾ ਹੀ ਹੁਕਮ ਆ, ਘਰ ਚੱਲ, ਐਵੇਂ ਬੰਦੇ ਆਉਂਦੇ ਠੀਕ ਨਹੀਂ, ਘਰ ਚੋਂ ਰਹੋ ਤੱਕ ਰੰਡ ਟਕਿਆ ਰਹੋ।
ਚੱਲ ਹੋ ਤਿਆਰ, ਨਹੀਂ ਤਾਂ ਫਿਰ ਪੰਚਾਇਤ ਵਿੱਚ ਹੁਕਮ ਦੇਣਾ ਪਊ। ਆਹ ਕੰਮ ਨਹੀਂ ਹੋਣ ਦੇਣੇ। ਸਰਪੰਚ ਨੇ ਜੀਤੀ ਨੂੰ ਇਹੋ ਜਿਹੇ ਸ਼ਬਦ ਆਖੇ ਕਿ ਬਾਪੂ ਜੀ ਨੇ ਕਿਹਾ, ਜੀਤੀ ਚੱਲ, ਜੇ ਨਾ ਚੰਗਾ ਲੱਗਾ ਵਾਪਸ ਘਰ ਆ ਜਾਈਂ। ਬਾਪੂ ਜੀ ਬੋਲੇ, ਸਰਪੰਚ ਹੁਕਮ ਦੇ ਚਲਾ ਗਿਆ ਤੇ ਕਹਿ ਬਾਕੀ ਗੱਲ ਵੀ ਕਰ ਲਿਓ। ਆਹੋ ਬਾਪੂ, ਨਾਲੇ ਇੱਕ ਗੱਲ ਹੋਰ, ਬੰਤ ਨੇ ਇਹ ਘਰ ਤੇ ਜ਼ਮੀਨ ਗਿਰਵੀ ਰੱਖੇ ਸੀ ਸਰਪੰਚ ਕੋਲ। ਸਾਨੂੰ ਵੀ ਕੱਲ੍ਹ ਕਹਿ ਕੇ ਗਿਆ ਸੀ, ਜੇ ਰਹਿਣਾ 15 ਦਿਨਾਂ 'ਚ ਪੈਸੇ ਦਾ ਇੰਤਜ਼ਾਮ ਕਰਨਾ ਪਊ ਤਾਂ ਅਸੀਂ ਕਹਿ ਰਹੇ ਹਾਂ ਸਾਡੇ ਨਾਲ ਚੱਲੋ। ਜੀਤੀ ਬੋਲੀ, ਇਹ ਝੂਠ ਆ, ਬੰਤ ਨੇ ਕਿਉਂ ਗਿਰਵੀ ਧਰਨੇ ਸੀ? ਉਹ ਤਾਂ ਹੋਰ ਜਗ੍ਹਾ ਲੈਣਾ ਚਾਹੁੰਦੇ ਸੀ। ਵੀਰ ਜੀ, ਸਰਪੰਚ ਝੂਠ ਬੋਲਦਾ, ਬੁਲਾਓ ਉਹਨਾਂ ਨੂੰ। ਅਸੀਂ ਕਿਉਂ ਬੁਲਾਈਏ, ਸੱਚ ਆ ਇਹ, ਬੰਤ ਨੇ ਸਾਨੂੰ ਵੀ ਕਿਹਾ ਸੀ, ਪਰ ਅਸੀਂ ਤਾਂ ਹੀ ਨਹੀਂ ਹਾਮੀ ਭਰੀ। ਤੂੰ ਕੱਲ੍ਹ ਨੂੰ ਇਹੀ ਕਹਿਣਾ, ਅਸੀਂ ਚੱਲਦੇ ਹਾਂ, ਦੇਖ ਲਾ ਜੇ 15 ਦਿਨਾਂ 'ਚ 40 ਲੱਖ ਦਾ ਇੰਤਜ਼ਾਮ ਹੁੰਦਾ, ਨਹੀਂ ਤਾਂ ਸਰਪੰਚ ਜਾਣੇ ਜਾਂ ਉਹਦਾ ਕੰਮ। ਵੱਡਾ ਮੁੱਛਾਂ ਨੂੰ ਵੱਟ ਚਾੜ੍ਹਦਾ ਬੋਲਿਆ, ਨਾਲੇ ਆਪਣਾ ਆਪ ਢੱਕ ਕੇ ਰੱਖਿਆ ਕਰ, ਐਵੇਂ ਕਿਸੇ ਦੀ ਨਜ਼ਰੀ ਚੜ੍ਹ ਜਾਓ। ਟਿੱਚਰ ਕਰ ਬਾਹਰ ਨੂੰ ਤੁਰ ਪਿਆ। ਪਿੱਛੋਂ ਬਾਪੂ ਜੀ ਨੇ ਆਵਾਜ਼ ਦਿੱਤੀ ਤੇ ਕਿਹਾ, ਕੱਲ੍ਹ ਸਾਨੂੰ ਲੈ ਜਾਇਓ। ਬੰਤਾ ਪੀਤੀ 'ਚ ਕਾਰਾ ਕਰ ਗਿਆ, ਹੁਣ ਅਸੀਂ ਘਰ ਖੋ ਹੋ ਗਏ ਆਂ, ਸੜਕਾਂ ਤੇ ਥੋੜ੍ਹੀ ਰੁਲਣਾ। ਜੀਤੀ ਬੋਲੀ, ਬਾਪੂ ਜੀ ਬਸ ਕਰੋ, ਕਾਨੂੰਨ ਵੀ ਆ, ਮੈਂ ਸਰਪੰਚ ਕੋਲੋਂ ਪੁੱਛਾਂਗੀ ਕਿਵੇਂ ਗਿਰਵੀ ਰੱਖੀ, ਸਾਨੂੰ ਤਾਂ ਲੋੜ ਨਹੀਂ ਸੀ। ਇੰਨੇ ਨੂੰ ਵੱਡਾ ਫਿਰ ਵਾਪਸ ਆਇਆ ਤੇ ਜੀਤੀ ਦਾ ਮੋਢਾ ਫੜ ਹਲੂਣਾ ਦਿੱਤਾ। ਜੀਤੀ ਘਬਰਾ ਗਈ। ਵੱਡੇ ਨੇ ਜੀਤੀ ਦੀ ਅਚਾਨਕ ਬਾਂਹ ਫੜ ਕਿਹਾ, ਹੁਣ ਇਹ ਘਰ ਦੀਆਂ ਔਰਤਾਂ ਸਰਪੰਚਾਂ ਕੋਲ ਜਾਣਗੀਆਂ, ਉਹਨਾਂ ਦੀਆਂ ਮਿੰਨਤਾਂ ਕਰਨਗੀਆਂ। ਤੂੰ ਜੋ ਕਰਨਾ ਪਤਾ, ਜੇ ਘਰ ਤੋਂ ਬਾਹਰ ਪੈਰ ਧਰਿਆ ਦੇਖ ਲਈਂ। ਨਾਲੇ ਬਾਪੂ ਕੱਲ੍ਹ ਤਿਆਰ ਰਹੋ, ਇਹਨੂੰ ਸਮਝਾ ਦੇ ਸਰਪੰਚ ਕੋਲ ਨਾ ਜਾਵੇ। ਨਹੀਂ ਜਾਂਦੇ, ਬਾਪੂ ਬੋਲਿਆ। ਸਰਪੰਚ ਨੂੰ ਕਹਿ ਸਾਡੇ ਤੋਂ ਇੰਨੇ ਪੈਸੇ ਨਹੀਂ ਹੋਣੇ। ਪਰ ਜੀਤੀ ਜਾਣਦੀ ਸੀ ਕਿ ਕੋਈ ਜ਼ਮੀਨ ਨਹੀਂ ਧਰੀ। ਉਹ ਚੁੱਪ ਕਰ ਅੰਦਰ ਗਈ ਤੇ ਸੋਚਣ ਲੱਗੀ। ਵੱਡਾ ਤੇ ਮਜ਼ਲਾ ਵੀ ਚਲੇ ਗਏ। ਜੀਤੀ ਅੰਦਰ ਵੜ ਦੁਪੱਟਾ ਚੁੱਕ ਸਰਪੰਚ ਦੇ ਘਰ ਵੱਲ ਤੁਰ ਪਈ। ਬਾਪੂ ਜੀ ਨੇ ਰੋਕਿਆ ਵੀ, ਪਰ ਉਹ ਆਖਣ ਲੱਗੀ ਕਿ ਪਤਾ ਤਾਂ ਲੱਗੇ ਇੰਨੇ ਪੈਸੇ ਕੀ ਕੀਤੇ ਬੰਤ ਨੇ ਜੋ ਸਭ ਗਿਰਵੀ ਰੱਖਣਾ ਪਿਆ, ਕਿੱਥੇ ਜ਼ਰੂਰਤ ਸੀ? ਬਾਪੂ ਜੀ ਬੋਲੇ, ਮਰਜ਼ੀ ਆ, ਪਰ ਧਿਆਨ ਨਾਲ ਜਾਈਂ ਜੀਤੀ। ਸਰਪੰਚ ਕੋਲ ਗਈ। ਸਰਪੰਚ ਨੇ ਪਹਿਲਾਂ ਤਾਂ ਜੀਤੀ ਨੂੰ ਸਮਝਾਇਆ ਕਿ ਉਹ ਮੁੜ ਆਪਣੇ ਪੁਰਾਣੇ ਘਰ ਜਾਵੇ, ਇਸ 'ਚ ਹੀ ਭਲਾਈ ਆ। ਤੇ ਜੀਤੀ ਨੇ ਕਿਹਾ, ਬੰਤ ਨੇ ਕੀ ਕੀ ਰੱਖਿਆ ਗਹਿਣੇ, ਇਹ ਦੱਸੋ। ਸਰਪੰਚ ਨੇ ਕਿਹਾ, ਖੇਤ ਤੇ ਬਾੜੇ ਦੀ ਜਗ੍ਹਾ। ਜੀਤੀ ਬੋਲੀ, ਘਰ ਨਹੀਂ ਪੁੱਤ, ਘਰ ਨਹੀਂ। ਸਰਪੰਚ ਨੇ ਦੱਸਿਆ, ਵੱਡੇ ਦੇ ਮੁੰਡੇ ਦੀ ਫੀਸ ਭਰਨ ਨੂੰ ਰੱਖਿਆ ਸੀ ਗਿਰਵੀ।
40 ਲੱਖ 'ਚ। ਅਜੇ ਗੱਲ ਕਰ ਰਹੇ ਸਨ ਕਿ ਵੱਡਾ ਤੇ ਗਵਲਾ ਵੀ ਆ ਗਏ ਤੇ ਬਿਨਾਂ ਕੋਈ ਗੱਲ ਪੁੱਛੇ ਅੱਗ ਬਬੂਲਾ ਹੋ ਗਏ। ਜੀਤੀ ਕੁਝ ਕਹਿੰਦੇ, ਵੱਡੇ ਨੇ ਜੀਤੀ ਦੇ ਵਾਲ ਫੜ ਬਾਹਰ ਨੂੰ ਖਿੱਚਣ ਲੱਗਾ ਤੇ ਬੋਲਿਆ, ਘਰੋਂ ਨਿਕਲਣ ਤੋਂ ਮਨ੍ਹਾ ਕੀਤਾ ਸੀ, ਕੀ ਲੈਣ ਆਈ ਆਂ ਸਰਪੰਚ ਸਾਹਿਬ ਕੋਲ? ਸਰਪੰਚ ਕੁਝ ਆਖਦਾ, ਇਸ ਤੋਂ ਪਹਿਲਾਂ ਹੀ ਵੱਡੇ ਨੇ ਜੀਤੀ ਨੂੰ ਗੱਡੀ ਵਿੱਚ ਬਿਠਾ ਘਰ ਵੱਲ ਨੂੰ ਤੁਰ ਪਿਆ। ਸਰਪੰਚ ਨੂੰ ਆਖ ਘਰੇਲੂ ਝਗੜਾ, ਜੀਤੀ ਨੂੰ ਘਰ ਲੈ ਆਏ। ਵੱਡਾ ਤੇ ਵਹੁਟੀ ਨੇ ਕਿਹਾ, ਕੀ ਹੋਇਆ? ਤੇ ਵੱਡਾ ਬੋਲਿਆ, ਸਰਪੰਚ ਦੀ ਬੁੱਕਲ 'ਚ ਸੀ, ਨਾਮ ਖਰਾਬ ਕਰਤਾ। ਬੰਤ ਜ਼ਮੀਨ ਪੰਚ ਕੋਲ ਰੱਖ ਗਿਆ ਤੇ ਇਹ ਉਸ ਤੋਂ ਲੈਣ ਗਈ ਸੀ। ਚੰਗਾ ਹੋਇਆ ਵਕਤ ਤੇ ਪਹੁੰਚ ਗਈ, ਨਹੀਂ ਤਾਂ ਨਾਮ ਖਰਾਬ ਕਰ ਦੇਣਾ ਸੀ। ਚੱਲ ਬੈਠ ਅੰਦਰ, ਜ਼ਮੀਨ ਦੀ ਪੜਤਾਲ ਕਰਨ ਵਾਲੇ। ਜੀਤੀ ਬੋਲੀ, ਬਸ ਕਰੋ, ਮੇਰੇ ਬੰਤ ਨੇ ਨਿੱਕੇ ਕਰਕੇ ਖੇਤ ਗਿਰਵੀ ਰੱਖਿਆ, ਨਾ ਕਿ ਸਾਡੇ ਕਰਕੇ। ਸਰਪੰਚ ਨੇ ਦੱਸਤਾ ਆ, ਸਾਡਾ ਘਰ ਸਾਡੇ ਕੋਲ ਆ। ਨਾਲੇ ਵੀਰ ਜੀ, ਤੁਸੀਂ ਆਹ ਕਰਤੂਤ ਕਰਕੇ ਚੰਗਾ ਨਹੀਂ ਕੀਤਾ। ਅਜੇ ਬੋਲੀ ਹੀ ਸੀ ਕਿ ਵੱਡੇ ਨੇ ਅੰਦਰ ਧੱਕਾ ਦੇ ਬੈੱਡ ਤੇ ਸੁੱਟਤੀ ਤੇ ਆਖਿਆ, ਕੁਝ ਪਲ ਲੱਗਣੇ ਆ, ਚੁੱਪ ਕਰ ਜਾ, ਅੱਜ ਤੋਂ ਤੈਨੂੰ ਇਸੇ ਘਰ ਰਹਿਣਾ ਪਊ। ਮੈਂ ਬਾਪੂ ਨੂੰ ਲੈਣ ਚੱਲਾਂ ਤੇ ਨਾਲੇ ਜ਼ਿਆਦਾ ਜ਼ੁਬਾਨ ਨਾ ਚਲਾਈਂ, ਤੈਨੂੰ ਵੀ ਪਤਾ ਤੇਰੀ ਸੁਣਨ ਵਾਲਾ ਕੋਈ ਨਹੀਂ। ਜੀਤੀ ਫਿਰ ਵੀ ਜਵਾਬ ਦੇ ਰਹੀ ਸੀ ਤੇ ਇੰਨੇ ਨੂੰ ਗਵਲਾ ਬੋਲਿਆ, ਜੀਤੀ, ਜਿੱਦ ਮਾੜੀ ਹੁੰਦੀ ਆ, ਮੇਰੇ ਵਾਲਾ ਸਾਰਾ ਪੋਰਸ਼ਨ ਖਾਲੀ ਪਿਆ, ਅਸੀਂ ਕਿਹੜਾ ਇੱਥੇ ਰਹਿਣਾ ਹੁਣ? ਤੂੰ ਰਹਿ, ਉਹ ਮਕਾਨ ਜ਼ਮੀਨ ਕਿਤੇ ਨਹੀਂ ਦੌੜੇ ਜਾਂਦੇ, ਛੁਡਾ ਲਾਂਗੇ। ਨਾਲੇ ਹੁਣ ਚੁੱਪ ਕਰ ਜਾ, ਬਹੁਤ ਹੋ ਗਿਆ। ਵੱਡੇ ਦਾ ਗਵਲੇ ਦੀ ਨਰਮੀ ਦੇਖ ਫਿਰ ਦਿਮਾਗ ਬੋਲਿਆ, ਕਿਤੇ ਜੀਤੀ ਨੂੰ ਆਪਣੇ ਪਿੱਛੇ ਨਾ ਲਾ ਲਵੇ ਤੇ ਸਾਰਾ ਕੁਝ ਹੜੱਪ ਕਰ ਲਏ। ਉਹ ਆਪਣੀ ਆਵਾਜ਼ ਨੂੰ ਹੌਲਾ ਕਰ ਬੋਲਿਆ, ਜੀਤੀ, ਤੁਰ ਤੇ ਘਰੋਂ ਸਮਾਨ ਤੇ ਬਾਪੂ ਲਾਡੋ ਨੂੰ ਲੈ ਆ। ਨਾਲੇ ਜੋ ਹੋਇਆ ਗੁੱਸੇ 'ਚ ਹੋਇਆ, ਮੇਰਾ ਕੋਈ ਇਰਾਦਾ ਨਹੀਂ ਸੀ ਤੈਨੂੰ ਨੀਵਾਂ ਦਿਖਾਉਣ ਦਾ। ਗਵਲਾ ਬੋਲਿਆ, ਭਰਾ ਚੱਲ ਰਹਿਣ ਦੇ ਹੁਣ, ਤੇ ਜੀਤੀ ਚੱਲ ਤੂੰ ਜਿਵੇਂ ਤੈਨੂੰ ਕਿਹਾ ਸੋਚ, ਤੇਰੇ ਕੱਲੀ ਤੋਂ ਇੰਨੇ ਕਰਜ਼ ਨਹੀਂ ਚੁਕਾ ਹੋਣਾ। ਜੀਤੀ ਨੂੰ ਬੰਤ ਦੀਆਂ ਗੱਲਾਂ ਯਾਦ ਆਉਣ ਲੱਗੀਆਂ ਤੇ ਉਸ ਦੀਆਂ ਦਿੱਤੀਆਂ ਨਸੀਹਤਾਂ। ਉਸਨੇ ਕਿਹਾ, ਠੀਕ ਆ, ਤੇ ਘਰ ਵੱਲ ਤੁਰ ਪਈ। ਇੰਨੇ ਨੂੰ ਵੱਡੀ ਵੀ ਆ ਗਈ ਤੇ ਬੋਲੀ, ਕੀ ਹੋਇਆ? ਜੀਤੀ ਬੋਲੀ,
ਧੰਨਵਾਦ ਜੀ ਸਾਰਿਆਂ ਦਾ ਅੱਜ ਦਾ ਇਹ ਭਾਗ ਸੁਣਨ ਦੇ ਲਈ। ਕਮੈਂਟ ਕਰਕੇ ਜਰੂਰ ਦੱਸਿਓ ਜੀ ਤੁਹਾਨੂੰ ਕਿਵੇਂ ਲੱਗਿਆ। ਬਾਕੀ ਕੱਲ੍ਹ ਦੀ ਵੀਡੀਓ 'ਚ ਲੈ ਕੇ ਹਾਜ਼ਰ ਹੋਵਾਂਗੇ ਜੀ। ਬਣੇ ਰਹੋ ਚੈਨਲ ਦੇ ਨਾਲ, ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਸਤਿ ਸ਼੍ਰੀ ਅਕਾਲ।